ਅੱਜ ਬਈ ਅਸੀਂ ਰਾਜਸਥਾਨ ਖੜ੍ਹੇ ਹਾਂ, ਤੁਹਾਨੂੰ ਮੂੰਗੀ ਦਿਖਾਉਂਦੇ ਹਾਂ ਕਿੰਨਾ ਕਿੰਨਾ ਫਲ ਚੱਕਿਆ ਹੋਇਆ। ਇਹ ਮਾਰੂ ਹੈ ਜਿਹੜੀ ਕਿ ਬਿਨਾਂ ਪਾਣੀ ਤੋਂ ਹੁੰਦੀ ਹੈ। ਉਹ ਅੱਗੇ ਗਵਾਰੀ ਹੈ, ਗਵਾਰਾ, ਅਤੇ ਅੱਗੇ ਬਾਜਰਾ ਹੈ, ਨਰਮਾ, ਕਪਾਹ। ਇਹ ਚੀਜ਼ਾਂ ਦੇਖ ਕੇ ਤਾਂ ਇੱਥੇ ਐਵੇਂ ਲੱਗਦਾ ਵੀ ਜਿਵੇਂ ਇਹ ਲੋਕ ਆਪਣੇ ਤੋਂ ਤਕਰੀਬਨ ਵੀਹ ਸਾਲ ਪਿੱਛੇ ਹੋਣ। ਜਿਹੜਾ ਮਾਹੌਲ ਆਪਣੇ ਨੱਬੇ ਪਚਾਨਵੇਂ ਦੇ ਵਿੱਚ ਹੁੰਦਾ ਸੀ, ਉਹ ਮਾਹੌਲ ਇੱਥੇ ਹੁਣ ਹੈ। ਇਹ ਚੀਜ਼ਾਂ ਆਪਣੇ ਨੱਬੇ ਪਚਾਨਵੇਂ ਦੇ ਵਿੱਚ ਹੋਇਆ ਕਰਦੀਆਂ ਸੀ, ਜਿਹੜੀਆਂ ਕਿ ਹੁਣ ਇੱਥੇ ਨੇ। ਇੱਕ ਅਸੀਂ ਹੋਰ ਚੀਜ਼ ਦੇਖੀ ਹੈ ਇੱਥੇ, ਜਿਹੜੀ ਟਰੈਫਿਕ ਹੈ, ਤੁਸੀਂ ਸੜਕਾਂ ਦੇਖੋ, ਟਰੈਫਿਕ ਬਹੁਤ ਘੱਟ ਹੈ, ਉਹੀ ਜਿਵੇਂ ਆਪਣੇ ਹੋਇਆ ਕਰਦੀ ਸੀ ਨੱਬੇ ਪਚਾਨਵੇਂ ਦੇ ਵਿੱਚ। ਅਸੀਂ ਸਵੇਰ ਦੇ ਚੱਲੇ ਹੋਏ ਹਾਂ। ਸਾਨੂੰ ਜਦੋਂ ਅਸੀਂ ਆਪਾਂ ਯਾਨੀ ਕਿ ਰਾ ਹਰਿਆਣਾ ਟੱਪ ਗਏ, ਉਦੋਂ ਦੀ ਪਤਾ ਲੱਗਣ ਲੱਗ ਗਿਆ ਵੀ ਹਾਂ, ਅਸੀਂ ਰਾਜਸਥਾਨ 'ਚ ਆ ਗਏ। ਇੱਥੇ ਦੀ ਟਰੈਫਿਕ, ਇੱਥੇ ਦਾ ਮੌਸਮ, ਇੱਥੇ ਦੀਆਂ ਫਸਲਾਂ ਉਹੀ ਬਿਲਕੁਲ ਨੱਬੇ ਪਚਾਨਵੇਂ ਵਾਲੀਆਂ ਨੇ ਅਤੇ ਗਰਮੈਸ਼ ਵੀ ਆਪਣੇ ਨਾਲੋਂ ਇਸ ਟਾਈਮ ਕਾਫੀ ਫਰਕ ਹੈ, ਜ਼ਿਆਦਾ ਪੈ ਰਹੀ ਹੈਗੀ। ਇਹ ਦੇਖ ਕੇ ਸਾਨੂੰ ਤਾਂ ਚੁਰਾਨਵੇਂ ਪਚਾਨਵੇਂ ਵਾਲੀਆਂ ਯਾਦਾਂ ਨੇ ਜਿਹੜੀਆਂ ਉਹ ਆ ਗਈਆਂ ਵੀ ਆਪਣੇ ਵੀ ਚੁਰਾਨਵੇਂ ਪਚਾਨਵੇਂ ਦੇ ਵਿੱਚ ਇਹੀ ਹਾਲ ਹੁੰਦਾ ਸੀ। ਭਾਵੇਂ ਉਹ ਫਸਲਾਂ ਦਾ ਲਾ ਲਓ, ਭਾਵੇਂ ਉਹ ਟਰੈਫਿਕ ਦਾ ਲਾ ਲਓ, ਭਾਵੇਂ ਉਹ ਮੌਸਮ ਦਾ ਲਾ ਲਓ।